ਨੇ ਉਹਦੇ ਕੋਲ ਤਾਂ ਪ੍ਰਧਾਨ ਮੰਤਰੀ ਕੋਲ ਸਮਾਂ ਹੈਗਾ ਇੱਕ ਬੰਦੇ ਵਾਸਤੇ। ਜਿਹੜੇ ਇੰਨੇ ਕਿਸਾਨ ਲੜ ਰਹੇ ਨੇ, ਚਾਹੇ ਸਾਡੇ ਸਾਥੀ ਮੋਰਚਿਆਂ ਲੜ ਰਹੇ ਨੇ, ਚਾਹੇ ਅਸੀਂ ਲੜ ਰਹੇ ਹਾਂ, ਮਜ਼ਦੂਰ ਲੜ ਰਹੇ ਨੇ, ਮੁਲਾਜ਼ਮ ਲੜ ਰਹੇ ਨੇ, ਉਹਨਾਂ ਵਾਸਤੇ ਪ੍ਰਧਾਨ ਮੰਤਰੀ ਕੋਲੇ ਕੋਈ ਸਮਾਂ ਨਹੀਂ।
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਡੱਲੇਵਾਲ ਨੂੰ ਮਿਲਣ ਦਾ ਕੋਈ ਸਮਾਂ
ਤੇ ਡੱਲੇਵਾਲ ਨੂੰ ਮਿਲਣ ਦਾ ਕੋਈ ਸਮਾਂ ਨਹੀਂ। ਡੱਲੇਵਾਲ ਤਾਂ ਇਹੀ ਕਹਿੰਦਾ ਮੇਰੀ ਤੁਸੀਂ ਗੱਲਬਾਤ ਚਲਾਓ, ਮੈਂ ਮਤਲਬ ਮੈਡੀਕਲ ਦਵਾਈ ਲੈ ਲੂੰਗਾ। ਹਜੇ ਤੱਕ ਗੱਲਬਾਤ ਨਹੀਂ ਚਲਾਈ। ਐਦੂ ਮਾੜਾ ਕੋਈ ਪ੍ਰਧਾਨ ਮੰਤਰੀ ਹੋਊਗਾ? ਉਹ ਗਏ ਕਿ ਨਾ ਤਾਂ ਮੀਟਿੰਗ ਕਰ ਲਈ, ਮੈਂ ਪੰਜਾਬੀਆਂ ਨੂੰ ਖੁਸ਼ ਕਰ ਦੂੰ। ਐ ਪੰਜਾਬੀ ਖੁਸ਼ ਨਹੀਂ ਹੁੰਦੇ ਹੁੰਦੇ।
Dosanjh ਲੈ ਕੇ ਬੜੀ ਕੰਟਰੋਵਰਸੀ, ਪ੍ਰਧਾਨ ਮੰਤਰੀ ਮਿਲ ਕੇ ਆਇਆ ਵਾ, ਉਸ ਨੂੰ ਲੈ ਕੇ ਬੜੀ ਕੰਟਰੋਵਰਸੀ, ਕਿਸਾਨਾਂ ਦੇ ਹੱਕ ਤੇ ਕਹਿੰਦੇ ਗੱਲ ਨਹੀਂ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਤਾਂ ਅਸੀਂ ਕਹਿੰਦੇ ਵੀ ਜਿਹੜਾ ਗਾਇਕ ਨੇ ਉਹਦੇ ਕੋਲ ਤਾਂ ਪ੍ਰਧਾਨ ਮੰਤਰੀ ਕੋਲ ਸਮਾਂ ਹੈਗਾ ਇੱਕ ਬੰਦੇ ਵਾਸਤੇ। ਜਿਹੜੇ ਇੰਨੇ ਕਿਸਾਨ ਲੜ ਰਹੇ ਨੇ, ਚਾਹੇ ਸਾਡੇ ਸਾਥੀ ਮੋਰਚਿਆਂ ਲੜ ਰਹੇ ਨੇ, ਚਾਹੇ ਅਸੀਂ ਲੜ ਰਹੇ ਹਾਂ, ਮਜ਼ਦੂਰ ਲੜ ਰਹੇ ਨੇ, ਮੁਲਾਜ਼ਮ ਲੜ ਰਹੇ ਨੇ, ਉਹਨਾਂ ਵਾਸਤੇ ਪ੍ਰਧਾਨ ਮੰਤਰੀ ਕੋਲੇ ਕੋਈ ਸਮਾਂ ਨਹੀਂ।
ਡੱਲੇਵਾਲ ਨੂੰ ਮਿਲਣ ਦਾ ਕੋਈ ਸਮਾਂ
ਤੇ ਡੱਲੇਵਾਲ ਨੂੰ ਮਿਲਣ ਦਾ ਕੋਈ ਸਮਾਂ ਨਹੀਂ। ਡੱਲੇਵਾਲ ਤਾਂ ਇਹੀ ਕਹਿੰਦਾ ਮੇਰੀ ਤੁਸੀਂ ਗੱਲਬਾਤ ਚਲਾਓ, ਮੈਂ ਮਤਲਬ ਮੈਡੀਕਲ ਦਵਾਈ ਲੈ ਲੂੰਗਾ। ਹਜੇ ਤੱਕ ਗੱਲਬਾਤ ਨਹੀਂ ਚਲਾਈ। ਐਦੂ ਮਾੜਾ ਕੋਈ ਪ੍ਰਧਾਨ ਮੰਤਰੀ ਹੋਊਗਾ? ਇੱਕ ਬੰਦੇ ਨੂੰ ਚਾਲੀ ਦਿਨ ਹੋ ਗਏ ਮਰਨ ਵਾਸਤੇ ਬੈਠਾ ਹੈਗਾ, ਉਹ ਕਹਿੰਦਾ ਮੇਰੇ ਨਾਲ ਤੁਸੀਂ ਗੱਲ ਚਲਾਓ, ਮੈਂ ਮੈਡੀਕਲ ਲੈ ਲੂੰਗਾ, ਮੇਰਾ ਦੂਜਾ ਸੰਘਰਸ਼ ਚੱਲਦਾ ਰਹੂਗਾ। ਉਹ ਗਏ ਕਿ ਨਾ ਤਾਂ ਮੀਟਿੰਗ ਕਰ ਲਈ, ਮੈਂ ਪੰਜਾਬੀਆਂ ਨੂੰ ਖੁਸ਼ ਕਰ ਦੂੰ। ਐ ਪੰਜਾਬੀ ਖੁਸ਼ ਨਹੀਂ ਹੁੰਦੇ ਹੁੰਦੇ। ਉਹਨਾਂ ਮਤਲਬ ਕਿ ਜੇ ਕਰਨੀ ਤਾਂ ਸਾਡੇ ਨਾਲ ਜਿਹੜੇ ਸਾਡੇ ਸਾਥੀ ਲੜ ਰਹੇ ਨੇ ਉਹਨਾਂ ਨਾਲ ਗੱਲ ਕਰਨ।
Diljit dosanjh ਲੈ ਕੇ ਬੜੀ ਕੰਟਰੋਵਰਸੀ, ਪ੍ਰਧਾਨ ਮੰਤਰੀ ਮਿਲ ਕੇ ਆਇਆ ਵਾ, ਉਸ ਨੂੰ ਲੈ ਕੇ ਬੜੀ ਕੰਟਰੋਵਰਸੀ, ਕਿਸਾਨਾਂ ਦੇ ਹੱਕ ਤੇ ਕਹਿੰਦੇ ਗੱਲ ਨਹੀਂ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਤਾਂ ਅਸੀਂ ਕਹਿੰਦੇ ਵੀ ਜਿਹੜਾ ਗਾਇਕ ਨੇ ਉਹਦੇ ਕੋਲ ਤਾਂ ਪ੍ਰਧਾਨ ਮੰਤਰੀ ਕੋਲ ਸਮਾਂ ਹੈਗਾ ਇੱਕ ਬੰਦੇ ਵਾਸਤੇ। ਜਿਹੜੇ ਇੰਨੇ ਕਿਸਾਨ ਲੜ ਰਹੇ ਨੇ, ਚਾਹੇ ਸਾਡੇ ਸਾਥੀ ਮੋਰਚਿਆਂ ਲੜ ਰਹੇ ਨੇ, ਚਾਹੇ ਅਸੀਂ ਲੜ ਰਹੇ ਹਾਂ, ਮਜ਼ਦੂਰ ਲੜ ਰਹੇ ਨੇ, ਮੁਲਾਜ਼ਮ ਲੜ ਰਹੇ ਨੇ, ਉਹਨਾਂ ਵਾਸਤੇ ਪ੍ਰਧਾਨ ਮੰਤਰੀ ਕੋਲੇ ਕੋਈ ਸਮਾਂ ਨਹੀਂ।
ਡੱਲੇਵਾਲ ਨੂੰ ਮਿਲਣ ਦਾ ਕੋਈ ਸਮਾਂ
ਤੇ ਡੱਲੇਵਾਲ ਨੂੰ ਮਿਲਣ ਦਾ ਕੋਈ ਸਮਾਂ ਨਹੀਂ। ਡੱਲੇਵਾਲ ਤਾਂ ਇਹੀ ਕਹਿੰਦਾ ਮੇਰੀ ਤੁਸੀਂ ਗੱਲਬਾਤ ਚਲਾਓ, ਮੈਂ ਮਤਲਬ ਮੈਡੀਕਲ ਦਵਾਈ ਲੈ ਲੂੰਗਾ। ਹਜੇ ਤੱਕ ਗੱਲਬਾਤ ਨਹੀਂ ਚਲਾਈ। ਐਦੂ ਮਾੜਾ ਕੋਈ ਪ੍ਰਧਾਨ ਮੰਤਰੀ ਹੋਊਗਾ? ਇੱਕ ਬੰਦੇ ਨੂੰ ਚਾਲੀ ਦਿਨ ਹੋ ਗਏ ਮਰਨ ਵਾਸਤੇ ਬੈਠਾ ਹੈਗਾ, ਉਹ ਕਹਿੰਦਾ ਮੇਰੇ ਨਾਲ ਤੁਸੀਂ ਗੱਲ ਚਲਾਓ, ਮੈਂ ਮੈਡੀਕਲ ਲੈ ਲੂੰਗਾ, ਮੇਰਾ ਦੂਜਾ ਸੰਘਰਸ਼ ਚੱਲਦਾ ਰਹੂਗਾ। ਉਹ ਗਏ ਕਿ ਨਾ ਤਾਂ ਮੀਟਿੰਗ ਕਰ ਲਈ, ਮੈਂ ਪੰਜਾਬੀਆਂ ਨੂੰ ਖੁਸ਼ ਕਰ ਦੂੰ। ਐ ਪੰਜਾਬੀ ਖੁਸ਼ ਨਹੀਂ ਹੁੰਦੇ ਹੁੰਦੇ। ਉਹਨਾਂ ਮਤਲਬ ਕਿ ਜੇ ਕਰਨੀ ਤਾਂ ਸਾਡੇ ਨਾਲ ਜਿਹੜੇ ਸਾਡੇ ਸਾਥੀ ਲੜ ਰਹੇ ਨੇ ਉਹਨਾਂ ਨਾਲ ਗੱਲ ਕਰਨ।
Diljit dosanjh ਲੈ ਕੇ ਬੜੀ ਕੰਟਰੋਵਰਸੀ, ਪ੍ਰਧਾਨ ਮੰਤਰੀ ਮਿਲ ਕੇ ਆਇਆ ਵਾ, ਉਸ ਨੂੰ ਲੈ ਕੇ ਬੜੀ ਕੰਟਰੋਵਰਸੀ, ਕਿਸਾਨਾਂ ਦੇ ਹੱਕ ਤੇ ਕਹਿੰਦੇ ਗੱਲ ਨਹੀਂ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਤਾਂ ਅਸੀਂ ਕਹਿੰਦੇ ਵੀ ਜਿਹੜਾ ਗਾਇਕ ਨੇ ਉਹਦੇ ਕੋਲ ਤਾਂ ਪ੍ਰਧਾਨ ਮੰਤਰੀ ਕੋਲ ਸਮਾਂ ਹੈਗਾ ਇੱਕ ਬੰਦੇ ਵਾਸਤੇ। ਜਿਹੜੇ ਇੰਨੇ ਕਿਸਾਨ ਲੜ ਰਹੇ ਨੇ, ਚਾਹੇ ਸਾਡੇ ਸਾਥੀ ਮੋਰਚਿਆਂ ਲੜ ਰਹੇ ਨੇ, ਚਾਹੇ ਅਸੀਂ ਲੜ ਰਹੇ ਹਾਂ, ਮਜ਼ਦੂਰ ਲੜ ਰਹੇ ਨੇ, ਮੁਲਾਜ਼ਮ ਲੜ ਰਹੇ ਨੇ, ਉਹਨਾਂ ਵਾਸਤੇ ਪ੍ਰਧਾਨ ਮੰਤਰੀ ਕੋਲੇ ਕੋਈ ਸਮਾਂ ਨਹੀਂ।
ਡੱਲੇਵਾਲ ਨੂੰ ਮਿਲਣ ਦਾ ਕੋਈ ਸਮਾਂ
ਤੇ ਡੱਲੇਵਾਲ ਨੂੰ ਮਿਲਣ ਦਾ ਕੋਈ ਸਮਾਂ ਨਹੀਂ। ਡੱਲੇਵਾਲ ਤਾਂ ਇਹੀ ਕਹਿੰਦਾ ਮੇਰੀ ਤੁਸੀਂ ਗੱਲਬਾਤ ਚਲਾਓ, ਮੈਂ ਮਤਲਬ ਮੈਡੀਕਲ ਦਵਾਈ ਲੈ ਲੂੰਗਾ। ਹਜੇ ਤੱਕ ਗੱਲਬਾਤ ਨਹੀਂ ਚਲਾਈ। ਐਦੂ ਮਾੜਾ ਕੋਈ ਪ੍ਰਧਾਨ ਮੰਤਰੀ ਹੋਊਗਾ? ਇੱਕ ਬੰਦੇ ਨੂੰ ਚਾਲੀ ਦਿਨ ਹੋ ਗਏ ਮਰਨ ਵਾਸਤੇ ਬੈਠਾ ਹੈਗਾ, ਉਹ ਕਹਿੰਦਾ ਮੇਰੇ ਨਾਲ ਤੁਸੀਂ ਗੱਲ ਚਲਾਓ, ਮੈਂ ਮੈਡੀਕਲ ਲੈ ਲੂੰਗਾ, ਮੇਰਾ ਦੂਜਾ ਸੰਘਰਸ਼ ਚੱਲਦਾ ਰਹੂਗਾ। ਉਹ ਗਾਇਕ ਨਾਲ ਤਾਂ ਮੀਟਿੰਗ ਕਰ ਲਈ, ਮੈਂ ਪੰਜਾਬੀਆਂ ਨੂੰ ਖੁਸ਼ ਕਰ ਦੂੰ। ਐ ਪੰਜਾਬੀ ਖੁਸ਼ ਨਹੀਂ ਹੁੰਦੇ ਹੁੰਦੇ। ਉਹਨਾਂ ਮਤਲਬ ਕਿ ਜੇ ਕਰਨੀ ਤਾਂ ਸਾਡੇ ਨਾਲ, ਜਿਹੜੇ ਸਾਡੇ ਸਾਥੀ ਲੜ ਰਹੇ ਨੇ, ਉਹਨਾਂ ਨਾਲ ਗੱਲ ਕਰਨ।
ਠੀਕ, thank you, thank you.